ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਦੇ ਸੱਦੇ ਤੇ ਅੱਜ ਕਪਾਹ ਮੰਡੀ ਗਿੱਦੜਬਾਹਾ ਵਿੱਚ ਰੈਲੀ ਕਰਨ ਤੋਂ ਬਾਅਦ ਮੁਲਾਜ਼ਮ ਅਤੇ ਪੈਨਸ਼ਨਰ ਆਪਣੀਆਂ ਮੰਗਾਂ ਉਭਾਰਨ ਦੇ ਲਈ ਝੰਡਾ ਮਾਰਚ ਦੇ ਰੂਪ ਵਿੱਚ ਡਿੰਪੀ ਢਿੱਲੋਂ ਦੀ ਕੋਠੀ ਅੱਗੋਂ ਦੀ ਹੁਸਨਰ ਚੌਂਕ ਵਿੱਚ ਦੀ, ਗਾਂਧੀ ਚੌਕ ਤੋਂ ਲੈ ਕੇ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਪਿੰਡ ਵੱਲ ਵਧ ਰਹੇ ਨੇ, ਤਾਂ ਕਿ ਲੋਕਾਂ ਨੂੰ ਦੱਸਿਆ ਜਾਵੇ ਵੀ ਇਹ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਜੋ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ ਜਾਂ ਸਰਕਾਰ ਦੇ ਦੌਰਾਨ, ਕੋਈ ਮੰਗ ਪੂਰੀ ਨਹੀਂ ਕੀਤੀ, ਮੰਗਾਂ ਜਿਉਂ ਦੀਆਂ ਤਿਉਂ ਖੜ੍ਹੀਆਂ ਨੇ। ਇਸ ਕਰਕੇ ਲੋਕਾਂ ਨੂੰ ਸੁਚੇਤ ਕਰਨ ਆਏ ਆਂ ਵੀ ਇਸ ਸਰਕਾਰ ਤੇ ਯਕੀਨ ਨਾ ਕਰਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਲਾਜ਼ਮਾਂ ਲਈ ਵੀ ਇਹਨਾਂ ਨੇ ਲਾਰੇ ਲਾਏ ਆ, ਪੈਨਸ਼ਨਰਾਂ ਲਈ ਵੀ ਲਾਰੇ ਲਾਏ ਆ, ਪ੍ਰਚਾਰ ਵੱਧ ਕੀਤਾ, ਦਿੱਤਾ ਕੁਝ ਵੀ ਨਹੀਂ ਹੈ।
ਸਾਡਾ ਜਿੰਦਾਬਾਦ, ਜਿੰਦਾਬਾਦ।
ਸਾਥੀ ਟਪਾ ਲਓ, ਜੇ ਇੱਥੇ ਰੁਕ ਗਈ ਫਿਰ ਲੰਘਣੀ ਨਹੀਂ ਗੀ। ਟਪਾ ਲਓ ਜੇ ਟੱਪਦੀ ਆ ਤਾਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਇੱਥੇ ਆਪਾਂ ਤਿੰਨ ਬੁਲਾਰੇ ਬੁਲਾਵਾਂਗੇ। ਸਾਰੇ ਸਾਥੀ ਇੱਥੇ ਡਿਸਪਲਿਨ ਨਾਲ ਖੜ੍ਹਨਾ ਤੇ ਡਿਸਪਲਿਨ ਨਾਲ ਹੀ ਆਪਣਾ ਵਿਚਾਰ ਸੁਣਨ। ਮੈਂ ਹੁਣ ਬੇਨਤੀ ਕਰੂੰਗਾ ਪਵਨ ਕੁਮਾਰ ਜੀ ਨੂੰ, ਉਹ ਆਪਣੇ ਵਿਚਾਰ ਪੇਸ਼ ਕਰਨਗੇ। ਉਸ ਤੋਂ ਅਗਲਾ ਬੁਲਾਰਾ ਜਿਹੜਾ ਕਸ਼ਮੀਰ ਸਿੰਘ ਜੀ ਥਿੰਦ, ਉਹ ਤਿਆਰ ਰਹਿਣ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।